ਛੱਬੀ ਜਨਵਰੀ ਨੂੰ ਲੈ ਕੇ ਕਿਸ ਤਰ੍ਹਾਂ ਅਰੇਂਜਮੈਂਟਸ ਹੈਗੇ ਸਿਕਿਉਰਿਟੀ ਦੇ?
ਅ, ਸਾਡੇ ਜੀ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਸਾਡੇ ਮਾਨਯੋਗ ਸਾਡੇ ਐਸਐਸਪੀ ਪਠਾਨਕੋਟ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਰੂਟੀਨ ਦੇ ਵਿੱਚ ਐਕਸਰਸਾਈਜ਼ ਕਰਦੇ ਰਹਿੰਦੇ ਹਾਂ। ਇੱਥੇ ਆਪਰੇਸ਼ਨ ਚਲਾਉਂਦੇ ਰਹਿੰਦੇ ਹਾਂ ਇਸ ਏਰੀਆ ਦੇ ਵਿੱਚ। ਸਿਰਫ ਇੱਥੇ ਨਹੀਂ ਬਲਕਿ ਪੂਰੇ ਪਠਾਨਕੋਟ ਦੇ ਵਿੱਚ ਸਾਡੇ ਚੱਲਦੇ ਰਹਿੰਦੇ ਨੇ। ਛੱਬੀ ਜਨਵਰੀ ਨੂੰ ਦੇਖ ਕੇ ਅਸੀਂ ਥੋੜ੍ਹੀ ਜਿਹੀ ਮੁਸਤੈਦੀ ਜਿਹੜੀ ਹੋਰ ਵਧਾਈ ਹੋਈ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਦਿਸ਼ਾ ਸਾਰੇ ਰਾਤ ਪੈਟਰੋਲਿੰਗ ਸਾਡੀਆਂ ਚੱਲਦੀਆਂ ਨੇ, ਨਾਕੇ ਸਾਡੇ ਅਲਰਟ ਨੇ, ਤੇ ਅਸੀਂ ਪੂਰੀ ਤਰ੍ਹਾਂ ਮੁਸਤੈਦ ਹਾਂ ਜੀ।
ਕੋਈ ਐਕਸਟਰਾ ਫੋਰਸ ਵਗੈਰਾ ਵਧਾਈ ਗਈ ਇੰਡਸਟਰੀ ਇਲਾਕਿਆਂ ਤੇ?
ਹਾਂਜੀ, ਉਹ ਰੂਟੀਨ ਦੇ ਵਿੱਚ ਸਾਡੀਆਂ ਫੋਰਸਸ ਸਾਨੂੰ ਮਿਲਦੀਆਂ ਰਹਿੰਦੀਆਂ ਨੇ, ਚੰਡੀਗੜ੍ਹੋਂ ਮਿਲਦੀ ਰਹਿੰਦੀਆਂ ਨੇ, ਸਾਡੀ ਬੀਐਸਐਫ ਦੀ ਜਿਹੜੀ ਸਪੋਰਟ ਮਿਲਦੀ ਰਹਿੰਦੀ ਹੈ। ਸਾਡੀ ਕਾਫੀ ਸਾਰੀ ਫੋਰਸ ਇੱਥੇ ਡਿਪਲੋਏ ਨੇ ਜੀ।
ਇਹ ਜਿਹੜੀ ਸਰਚ ਚੱਲ ਰਹੀ ਹੈ, ਪੁਲਿਸ ਦੇ ਇਲਾਵਾ ਆਰਮੀ ਜਵਾਨ ਵੀ ਹੈਗੇ ਵਿੱਚ?
ਇਸ ਜਗ੍ਹਾ ਤੇ ਆਰਮੀ ਦੇ ਜਵਾਨ ਨਹੀਂ ਹੈਗੇ। ਆਰਮੀ ਦੇ ਜਵਾਨ ਜਿਹੜੇ ਸਾਡੇ ਦੂਜਾ ਇੱਕ ਹੋਰ ਆਪਰੇਸ਼ਨ ਸਾਡਾ ਚੱਲ ਰਿਹਾ ਪਠਾਨਕੋਟ, ਜਿਵੇਂ ਤੁਹਾਨੂੰ ਦੱਸਿਆ ਵੀ ਇਹ ਸਾਡੇ ਆਪਰੇਸ਼ਨ ਚੱਲਦੇ ਰਹਿੰਦੇ ਨੇ ਆਰਮੀ ਦੇ ਨਾਲ। ਸਾਡਾ ਜਿਹੜਾ ਉਹਨਾਂ ਦਾ ਐਸਐਸਪੀ ਸਾਹਿਬ ਨੇ ਉੱਥੇ ਇੱਕ ਆਰਮੀ ਦਾ ਉਪ- ਉੱਥੇ ਮਾਮੂਨ 'ਚ ਚੱਲ ਰਿਹਾ, ਇੱਕ ਸਾਡਾ ਇੱਥੇ ਚੱਲ ਰਿਹਾ ਆਪਰੇਸ਼ਨ ਜੀ।
ਸਰ, ਇਹ ਬਾਰਡਰ ਏਰੀਆ ਹੈ, ਇੱਥੇ ਕੋਈ ਸਪੈਸ਼ਲ ਇਨਪੁਟ ਮਿਲੀ ਹੈ?
ਨਹੀਂ, ਇਹ ਤੁਸੀਂ ਦੇਖੋ ਕਿ ਸਾਡੇ ਇਹ ਰੂਟੀਨ ਦੇ ਵਿੱਚ ਰੂਟੀਨ ਦਾ ਸਾਡਾ ਕੰਮ ਹੈਗਾ ਕਿ ਇੱਥੇ ਅਸੀਂ ਸਰਚ ਕਰਦੇ ਰਹਿੰਦੇ ਹਾਂ ਸਾਰੇ ਗੁੱਜਰਾਂ ਦੇ ਡੇਰੇ ਜਾਂ ਬੈਕਾਂ ਜਿਹੜੀਆਂ ਨੇ ਜਾਂ ਅਬੰਡੈਂਟ ਪਲੇਸਿਸ ਨੇ, ਨਾਲੇ, ਨਦੀਆਂ, ਤਾਂ ਕਿ ਸਾਨੂੰ, ਕਿਉਂਕਿ ਬਾਰਡਰ ਦਾ ਏਰੀਆ, ਅਸੀਂ ਸਾਰਾ ਇਹ ਚੈੱਕ ਕਰਦੇ ਰਹਿੰਦੇ ਹਾਂ ਵੀ ਸਾਨੂੰ ਕੋਈ ਉਸ ਤਰ੍ਹਾਂ ਦੇ ਟ੍ਰੇਸਿਸ ਸਾਨੂੰ ਕਿਸੇ ਬੈਡ ਐਲੀਮੈਂਟ ਦੇ ਨਾ ਨਾ ਲੱਭਣ।